ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ। ਬੋਲੇ ਗੁਰਬਾਣੀ ਰਾਮ, ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ। ਜਿਨ ਸੁਣ ਮਨਵੜੀ ਅਕਥ ਕਹਾਣੀ ਰਾਮ, ਜਿਨ ਸੁਣ ਮਨਵੜੀ ਅਕਥ ਕਹਾਣੀ ਰਾਮ, ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ। ਜਾਗ ਸਲੋਨੜੀਏ, ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ।
ਜਗਤਗਿਰੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਆ, ਜੋ ਕਿ ਸੰਸਾਰ ਪੱਧਰ ਤੇ ਬਹੁਤ ਹੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਗੁਰਦੁਆਰਾ ਬਲਵੀਰ ਐਵੀਨਿਊ ਵੱਲੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜਿਹੜਾ ਕਿ ਫਰੀਦਕੋਟ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਾ ਹੋਇਆ ਵਿਸ਼ਰਾਮ ਜਿਹੜਾ ਹੈਗਾ ਗੁਰਦੁਆਰਾ ਬਲਵੀਰ ਐਵੀਨਿਊ ਵਿਖੇ ਹੋਵੇਗਾ। ਇਹਦੇ ਸੰਬੰਧ ਵਿੱਚ, ਆਗਮਨ ਪੁਰਬ ਦੇ ਸੰਬੰਧ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਗਏ ਹੈ। ਮੈਂ ਤਾਂ ਅੱਜ ਦੇ ਮੌਕੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਕਹਿਣਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਔਰ ਜਿਹੜਾ ਪਟਾਕੇਬਾਜ਼ੀ ਹੈ, ਪ੍ਰਦੂਸ਼ਣਬਾਜ਼ੀ ਹੈ, ਇਹ ਨਹੀਂ ਹੋਣੀ ਚਾਹੀਦੀ। ਇਹੀ ਜਿਹੜਾ ਹੈਗਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਸਮਝਾਉਣ ਲਈ ਇਹ ਕਾਲਜਾਂ 'ਚ, ਸਕੂਲਾਂ 'ਚ ਸੈਮੀਨਾਰ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ ਦਿੱਤਾ ਹੈ, ਉਹਦੇ ਤੇ ਇਹ ਬੱਚੇ ਚੱਲ ਸਕਣ, ਆਪਣਾ ਜੀਵਨ ਸਫਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੈ। ਉਹ ਸ਼ਬਦ ਸਵਾਏ ਆਪ ਗਵਾਏ ਤ੍ਰਿਭਵਨ ਸੋਝੀ ਸੂਝੈ।
ਉਹ ਸ਼ਬਦ ਸਮਾਏ ਆਪ ਗਵਾਏ, ਤ੍ਰਿਭੁਵਨ ਸੋਝੀ ਸੂਝੈ, ਤ੍ਰਿਭੁਵਨ ਸੋਝੀ ਸੂਝੈ। ਜਾਗ ਸਲੋਨੜੀਏ
ਬੋਲੇ ਗੁਰਬਾਣੀ ਰਾਮ, ਬੋਲੇ ਗੁਰਬਾਣੀ ਰਾਮ, ਜਾਗ ਸਲੋਨੜੀਏ।